ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 10 ਚੇਤ ਸ਼ਹਿਨਸ਼ਾਹੀ ਸੰਮਤ 1 ਪਿੱਪਲ ਦੇ ਹੇਠਾਂ ਧਿੰਗਾਲੀ। ਦੇਣ ਵਾਲਾ ਆਇਆ ਪਿਛਲਾ ਦੇਣ, ਦੇ ਦੇ ਖੁਸ਼ੀ ਮਨਾਈਆ। ਪ੍ਰੇਮ ਪਿਆਰ ਦੀ ਸਾਚੀ ਵਸਤੂ ਆਇਆ ਲੈਣ, ਬੇਪਰਵਾਹ ਬੇਪਰਵਾਹੀਆ। ਕਿਰਪਾ ਕਰਕੇ ਆਂਢ ਗੁਆਂਢ ਕੋਈ ਰਹਿਣ ਨਾ ਦੇਵੇ ਜਿੰਨ ਭੂਤ ਡੈਣ। ਸਾਫ਼ ਸੁਥਰੇ ਸਾਰੇ ਦਏ ਕਰਾਈਆ। ਜਿਸ ਵੇਲੇ ਗੁਰਮੁਖ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਹਿਣ, ਹਾਜ਼ਰ ਹੋ ਕੇ ਆਪਣਾ ਦਰਸ ਵਿਖਾਈਆ। ਬਣ ਕੇ ਧੁਰ ਦਾ ਸੱਜਣ ਸੈਣ, ਨਾਤਾ ਸਾਚਾ ਲਏ ਜੁੜਾਈਆ। ਸਾਰਿਆਂ ਨਾਲ ਰਲ ਮਿਲ ਕੇ, ਸਾਰਿਆਂ ਰਲ ਮਿਲ ਕੇ ਬਣਨਾ ਭਾਈ ਭੈਣ, ਬੁਰੀ ਅੱਖ ਨਾ ਕੋਈ ਉਠਾਈਆ। ਲక్ష్ਮਣ ਸਿਆਂ, ਇਹ ਕਿਰਪਾ ਕਰਕੇ ਜਾਵਾਂ, ਤੇਰੇ ਬੱਚੇ ਦੀ ਉਮਰ ਥੋੜ੍ਹੀ ਰਹਿੰਦੀ ਸੀ, ਜਿਸ ਦਾ ਨਾਂ ਸੁਰੈਣ। 63 ਦਿਨ ਬਾਕੀ ਨਜ਼ਰੀ ਆਈਆ। ਜਿਹੜਾ ਰੋਣ ਦੇ ਪਿੱਛੋਂ ਪੈਣਾ ਸੀ ਵੈਣ, ਉਹ ਪ੍ਰੇਮ ਵਿੱਚ ਨੀਰ ਦਿੱਤਾ ਵਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ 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 ਹੋ ਕੇ ਧਿਆਨ ਲਗਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।